ਲਓ ਜੀ ਦੋਸਤੋ, ਟੂਲ ਟੈਕਸ ਤੇ ਕਾਫੀ ਜ਼ਿਆਦਾ ਰਸ਼ ਸੀ ਟਰੈਕਟਰਾਂ ਦਾ, ਬਹੁਤ ਜ਼ਿਆਦਾ ਟਰੈਕਟਰ ਸੀਗੇ ਜੀ। ਝੰਡੇ ਲਾਏ ਹੋਏ ਨੇ ਕਿਸਾਨ ਵੀਰਾਂ ਨੇ ਤੇ ਉੱਥੇ ਲੰਗਰ ਪਾਣੀ ਛਕ ਰਹੇ ਸੀਗੇ। ਕਿਉਂ ਤੁਹਾਨੂੰ ਪਤਾ ਹੀ ਹੈ, ਪੰਜਾਬੀ ਕਹਿੰਦੇ ਪੰਜਾਬੀ ਹੁੰਦੇ ਨੇ, ਕਹਿੰਦਾ ਜਿੱਥੇ ਜਾਂਦੇ ਨੇ ਉੱਥੇ ਹੀ ਲੰਗਰ ਲਾ ਦਿੰਦੇ ਨੇਗੇ। ਆ ਜਾਂਦੇ ਨੇ ਕਿਸਾਨ ਵੀਰ ਝੰਡੇ ਵਗੈਰਾ ਲਾਈ। ਆ ਦੇਖੋ, ਨਵੇਂ ਨਵੇਂ ਟਰੈਕਟਰ ਵਿੱਚ ਅੱਠ ਸੌ ਪਚਵੰਜਾ, ਵਿੱਚ ਜੌਂਡੀਆਰ, ਵਿੱਚ ਉਨਾਹਠ ਗਿਆਰਾਂ, ਹੋਰ ਵੀ ਕਾਫੀ ਕੰਪਨੀਆਂ ਦੇ ਟਰੈਕਟਰ ਨੇ ਕਿਸਾਨ ਵੀਰਾਂ ਕੋਲੇ। ਧੁੰਮਾਂ ਪਾਉਂਦੇ ਫਿਰਦੇ ਨੇ ਅੱਜ ਦਾ ਹੀ ਰੋਡ ਤੇ। ਆ ਦੇਖੋ, ਕਾਫੀ ਜ਼ਿਆਦਾ ਫੋਰਸ ਵੀ ਲੱਗੀ ਹੋਈ ਹੈ ਅੱਜ ਰੋਡ ਤੇ, ਕਿਸੇ ਮੰਤਰੀ ਸ਼ੰਤਰੀ ਨੇ ਆਉਣਾ ਜਾਣਾ ਹੋਣਾ। ਆ ਜਾਂਦਾ ਬਾਈ ਅੱਠ ਸੌ ਪਚਵੰਜਾ ਲਈ। ਆਓ ਦੇਖ ਬਾਬਾ ਕਿੱਧਰ ਦੱਬੀ ਫਿਰਦਾ, ਇੱਕ ਰੋਂਗ ਸਾਈਡ ਦੱਬੀ ਫਿਰਦਾ ਪਤੰਦਰਾ। ਆਹ ਦੇਖ, ਕਹਿੰਦਾ ਅੱਜ ਨਹੀਂ ਡਰਦੇ ਅਸੀਂ ਕਿਸੇ ਤੋਂ। ਆਹ ਦੇਖ, ਜਾਂਦਾ ਬਾਬਾ ਧੁੰਮਾ ਪਾਉਂਦਾ ਰੋਡ ਤੇ। ਇਧਰੋਂ ਆ ਜਾਂਦੇ ਨੇ ਬਾਈ ਜੀ। ਅੱਜ ਛੱਬੀ ਜਨਵਰੀ ਹੈ ਤੇ ਐਲਾਨ ਕੀਤਾ ਹੋਇਆ ਸੀ ਇਹਨਾਂ ਨੇ, ਛੱਬੀ ਜਨਵਰੀ ਨੂੰ ਅਸੀਂ ਟਰੈਕਟਰ ਲੈ ਕੇ ਰੋਡ ਸ਼ੋਅ ਕਰਾਂਗੇ। ਤੇ ਕਿਸਾਨ ਵੀਰ ਆ ਦੇਖੋ ਬਾਬਾ ਜੀ, ਕਿਸਾਨ ਵੀਰ ਆ ਦੇਖੋ, ਇੱਕ ਛੋਟਾ ਜਿਹਾ ਬੱਚਾ ਟਰੈਕਟਰ ਚਲਾ ਰਿਹਾ, ਤੁਹਾਨੂੰ ਮੈਂ ਦਿਖਾਣਾ। ਇਹ ਆ ਦੇਖੋ, ਆ ਦੇਖ, ਨਿਸ਼ਾਨ ਸਾਹਿਬ ਲਾਏ ਹੋਏ ਨੇ ਬਾਈ ਨੇ ਵੱਡੇ ਵੱਡੇ, ਵਿੱਚ ਕੇਸਰੀ ਲਾਏ ਹੋਏ ਨੇਗੇ, ਵਿੱਚ ਬਲੂ ਕਲਰ ਦੇ ਲਾਏ ਹੋਏ ਨੇਗੇ, ਵਿੱਚ ਕਿਸਾਨ ਯੂਨੀਅਨ ਦੇ ਝੰਡੇ। ਬਾਈ ਫਿਰਦੇ ਨੇ ਪੂਰੀਆਂ ਪਾਉਂਦੇ ਧੁੰਮਾਂ ਰੋਡਾਂ ਤੇ। ਆ ਜਾਂਦੀ ਆ ਰੋਡਵੇਜ ਘੋੜੇ ਵਾਲੀ ਜਾਂਗੀ, ਕਹਿੰਦਾ ਘੋੜੇ ਵਾਲੀ।